ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਨੇ ਸਾਡੇ ਉੱਤੇ ਬੜਾ ਵੱਡਾ ਪਰਉਪਕਾਰ ਕੀਤਾ ਹੈ, ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ, ਸਾਰੇ ਜਗਤ ਦੇ ਕਾਜ ਸਵਾਰਨ ਵਾਲੇ ਹਨ। ਸੋ ਖਾਲਸਾ ਜੀ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਹੀ ਜੁੜਨਾ ਚਾਹੀਦਾ ਹੈ, ਕਿਉਂਕਿ ਉਹਦੇ ਤੋਂ ਬਿਨਾਂ ਹੋਰ ਸੁੱਚਾ ਕੋਈ ਨਹੀਂ, ਸੱਚਾ ਕੋਈ ਨਹੀਂ। ਸੁੱਚਾ ਵੀ ਉਹੀ ਹੈ, ਸੱਚਾ ਵੀ ਉਹੀ ਹੈ। ਸਾਰਾ ਜਗਤ ਜਿਹੜਾ ਝੂਠਾ ਵੀ ਹੈ ਤੇ ਜੂਠਾ ਵੀ ਹੈ। ਮਹਾਰਾਜ ਤੇ ਇੱਥੋਂ ਤੱਕ ਕਹਿ ਦਿੰਦੇ ਹਨ ਸਤਿਗੁਰੂ ਜੀ, ਭਗਤ ਸਾਹਿਬ ਭਗਤ ਬਾਬਾ ਕਬੀਰ ਸਾਹਿਬ ਜੀ ਦੇ ਬੋਲ ਹਨ, ਕਹਿੰਦੇ ਕਹੋ ਪੰਡਤ ਸੂਚਾ ਕਵਨ ਠਾਉ, ਕਿਹੜਾ ਥਾਂ ਹੈ ਜਿਹੜਾ ਸੱਚਾ ਹੈ ਜਾਂ ਸੁੱਚਾ ਹੈ। ਸੋ ਖਾਲਸਾ ਜੀ ਮਹਾਰਾਜ ਕਹਿੰਦੇ ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ। ਮਾਂ ਵੀ ਅਪਵਿੱਤਰ ਹੈ, ਜੂਠੀ ਹੈ, ਪਿਓ ਵੀ ਜੂਠਾ ਹੈ, ਤੇ ਇਹਨਾਂ ਤੋਂ ਜੰਮੇ ਹੋਏ ਜਿਹੜੇ ਬਾਲ ਹਨ, ਬੱਚੇ ਹਨ, ਉਹ ਵੀ ਖਾਲਸਾ ਜੀ ਜੂਠੇ ਹੀ ਹਨ। ਆਵੇਹ ਜੂਠੇ ਜਾਹੇ ਭੀ ਜੂਠੇ, ਜੂਠੇ ਮਰੇ ਅਭਾਗੇ। ਤੇ ਇਹ ਜਗਤ ਵਿੱਚ ਖਾਲਸਾ ਜੀ ਜਿਹੜੇ ਜੰਮਦੇ ਹਨ, ਉਹ ਵੀ ਜੰਮੇ ਹੋਏ ਵੀ ਖਾਲਸਾ ਜੀ ਜੂਠੇ ਹਨ, ਜੋ ਮਰੇ ਹਨ ਉਹ ਵੀ ਜੂਠੇ ਹਨ। ਸੋ ਖਾਲਸਾ ਜੀ ਮਹਾਰਾਜ ਕਹਿੰਦੇ ਇਹ ਬਦਨਸੀਬ ਜੀਵ ਜਿਹੜੇ ਹਨ, ਇਹ ਸਾਰੇ ਜਿਹੜੇ ਹਨ ਜੂਠੇ ਹੀ ਮਰ ਜਾਂਦੇ ਆ, ਕਿਉਂਕਿ ਖਾਲਸਾ ਜੀ ਇਹਨਾਂ ਨੂੰ ਸੁੱਚਾ ਕਰਨ ਵਾਲਾ ਵਾਹਿਗੁਰੂ ਜੀ ਦਾ ਨਾਮ ਹੈ ਤੇ ਸੱਚਾ ਕਰਨ ਵਾਲਾ ਵੀ ਵਾਹਿਗੁਰੂ ਜੀ ਦਾ ਨਾਮ ਹੈ, ਜਿੱਥੋਂ ਆਪਾਂ ਕੋਹਾਂ ਦੂਰ ਹਾਂ। ਸੋ ਮਹਾਰਾਜ ਇੱਥੇ ਕਹਿੰਦੇ ਨਹੀਂ, ਮਹਾਰਾਜ ਕਹਿੰਦੇ ਜਿਹਵਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ। ਮਹਾਰਾਜ ਕਹਿੰਦੇ ਮਨੁੱਖ ਦੀ ਜਿਹੜੀ ਜੀਭ ਹੈ ਨਾ, ਇਹ ਵੀ ਮੈਲੀ ਹੈ, ਜੂਠੀ ਹੈ। ਜਿਹੜੇ ਬਚਨ ਬੋਲਦਾ ਹੈ ਉਹ ਵੀ ਮਾੜੇ ਹਨ, ਤੇ ਜਿਹੜੇ ਕੰਨ ਹਨ, ਅੱਖਾਂ ਹਨ, ਜੋ ਵੀ ਕੁਝ ਤੱਕ ਰਹੀਆਂ ਸਭ ਕੁਝ ਜੂਠਾ ਹੀ ਤੱਕ ਰਹੀਆਂ, ਇਹ ਵੀ ਜੂਠੇ ਹੀ ਹਨ। ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਮਹਾਰਾਜ ਕਹਿੰਦੇ ਇਹਨਾਂ ਤੋਂ ਵਧੀਕ ਜਿਹੜੀ ਕਾਮ ਚੇਸ਼ਟਾ ਹੈ, ਜਿਹੜੀ ਖਾਲਸਾ ਜੀ ਵਿਕਾਰਾਂ ਦੀ ਮੈਲ ਹੈ, ਉਹ ਮੈਲ ਵੀ ਜਿਹੜੀ ਇਹਨਾਂ ਤੋਂ ਲਹਿੰਦੀ ਨਹੀਂ ਹੈ। ਸੋ ਅੱਗੇ ਖਾਲਸਾ ਜੀ ਇਹ ਭਗਤ ਸਾਹਿਬ ਜੀ ਇੱਕ ਬ੍ਰਾਹਮਣ ਨਾਲ ਵਿਚਾਰ ਕਰਦੇ ਤੇ ਉਹਨੂੰ ਕਹਿੰਦੇ ਆ ਕਿ ਭਾਈ ਤੂੰ ਬ੍ਰਾਹਮਣ ਪੁਣੇ ਦਾ ਵੀ ਮਾਣ ਚੱਕੀ ਫਿਰਦਾ, ਇਹ ਵੀ ਝੂਠ ਹੀ ਹੈ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਸੰਸਾਰ ਵਿੱਚ ਸੱਚਾ ਤੇ ਸੁੱਚਾ ਵਾਹਿਗੁਰੂ ਜੀ ਦਾ ਨਾਮ ਹੈ, ਸੁੱਚ ਹੋਵੇ ਤਾਂ ਸੱਚ ਪਾਈਐ, ਮਹਾਰਾਜ ਦੀ ਫਿਰ ਪ੍ਰਾਪਤੀ ਹੁੰਦੀ ਹੈ। ਹੁਣ ਕਈ ਕਹਿੰਦੇ ਆ ਧਰਮ ਦੀ ਕੀ ਲੋੜ ਹੈ, ਖਾਲਸਾ ਜੀ ਇੱਥੋਂ ਤੱਕ ਵੀ ਬੰਦੇ ਆਖ ਦਿੰਦੇ ਆ ਕਿ ਮਹਾਰਾਜ ਨੇ ਆਪਣੇ ਪੁੱਤਰ ਕਿਉਂ ਵਾਰੇ, ਮਹਾਰਾਜ ਨੂੰ ਨਹੀਂ ਸੀ ਵਾਰਨੇ ਚਾਹੀਦੇ। ਪਰ ਖਾਲਸਾ ਜੀ ਉਹਨਾਂ ਮੂਰਖਾਂ ਨੂੰ ਕੌਣ ਦੱਸੇ ਕਿ ਜਿਹੜੇ ਧਰਮ ਨੂੰ ਨਿਭਾਉਂਦੇ ਹਨ, ਧਰਮ ਨੂੰ ਖਾਲਸਾ ਜੀ ਆਪਣਾ ਰਾਹ ਸਮਝਦੇ ਹਨ, ਉਹ ਧਰਮ ਤੇ ਪਹਿਰਾ ਦਿੰਦੇ ਹਨ, ਉਹ ਧਰਮ ਦੀ ਰੱਖਿਆ ਵਾਸਤੇ ਆਪਣਾ ਆਪਾ ਵਾਰ ਦਿੰਦੇ ਹਨ, ਕਿਉਂਕਿ ਧਰਮ ਹੀ ਹੈ ਜੋ ਖਾਲਸਾ ਜੀ ਪਰਮੇਸ਼ਰ ਵਾਹਿਗੁਰੂ ਦੇ ਰਸਤੇ ਤੇ ਸਾਨੂੰ ਚਲਾ ਸਕਦਾ ਹੈ। ਧਰਮ ਤੋਂ ਬਿਨਾਂ ਅਸੀਂ ਚੱਲ ਨਹੀਂ ਸਕਦੇ। ਜਿਹੜਾ ਧਰਮ ਹੈ ਗੁਰੂ ਕੇ ਬਚਨ ਹਨ, ਜਿਹੜਾ ਕੋਈ ਗੁਰੂ ਕੇ ਬਚਨ ਕਮਾਉਂਦਾ ਹੈ, ਗੁਰੂ ਕੇ ਬਚਨ ਮੰਨਦਾ ਹੈ, ਧਰਮੀ ਹੋ ਜਾਂਦਾ ਹੈ। ਤੇ ਜਿਹੜਾ ਧਰਮੀ ਹੋ ਜਾਂਦਾ ਹੈ ਉਹ ਪਰਮੇਸ਼ਰ ਕਰਤਾਰ ਦੇ ਖਾਲਸਾ ਜੀ ਰਸਤੇ ਤੇ ਚੱਲਣ ਲੱਗ ਪੈਂਦਾ। ਤੇ ਰਸਤੇ ਤੇ ਚੱਲ ਕੇ ਕੀ ਪ੍ਰਾਪਤੀ ਹੁੰਦੀ ਹੈ? ਉਹ ਪਰਮ ਪੂਜਿਆ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਜਿਹਦੇ ਕੋਲੋਂ ਆਪਾਂ ਵਿਛੜੇ ਹਾਂ, ਜਿਹੜਾ ਸਾਰਿਆਂ ਘਟਾਂ ਦਾ ਮਾਲਕ ਹੈ, ਜਿਹੜਾ ਸਾਰੀਆਂ ਕਿਰਿਆਵਾਂ ਕਰ ਰਿਹਾ ਹੈ, ਜਿਹਨੇ ਖਾਲਸਾ ਜੀ ਪਾਣੀ, ਅੱਗ, ਸਾਰੇ ਜਿਹੜੇ ਤੱਤ ਹਨ ਬੰਨ੍ਹ ਕੇ ਰੱਖੇ ਹੋਏ ਹਨ, ਜਿਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਸ ਧਰਤੀ ਤੇ ਰੁੱਤਾਂ ਆਉਂਦੀਆਂ ਹਨ, ਰੁੱਤਾਂ ਵਿੱਚ ਬਦਲਾਵ ਆਉਂਦਾ ਹੈ, ਗਰਮੀ ਆਉਂਦੀ ਹੈ, ਸਰਦੀ ਆਉਂਦੀ ਹੈ, ਪਤਝੜ ਆਉਂਦੀ ਹੈ। ਖਾਲਸਾ ਜੀ ਜਿਹੜਾ ਵਾਹਿਗੁਰੂ ਮਹਾਰਾਜ ਨਿੱਕੇ ਜਿਹੇ ਫਲਾਂ ਫੁੱਲਾਂ ਦੇ ਵਿੱਚੋਂ, ਫਲਾਂ ਦੇ ਵਿੱਚੋਂ, ਬੀਜਾਂ ਦੇ ਵਿੱਚੋਂ ਵੱਡੇ ਵੱਡੇ ਰੁੱਖ ਖਾਲਸਾ ਜੀ ਵਿਸਥਾਰ ਕਰ ਦਿੰਦਾ ਹੈ, ਜਿਹੜਾ ਪਰਮੇਸ਼ਰ ਖਾਲਸਾ ਜੀ ਪੱਕੇ ਹੋਏ ਫਲਾਂ ਦੇ ਵਿੱਚ ਰਸ ਭਰ ਦਿੰਦਾ ਹੈ, ਜਿਹੜਾ ਪਰਮੇਸ਼ਰ ਖਾਲਸਾ ਜੀ ਸਾਡੇ ਸਰੀਰ ਦੀ ਕਿਰਿਆ ਨੂੰ ਚਲਾ ਰਿਹਾ ਹੈ, ਉਹ ਦਾਤੇ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਹੜਾ ਖਾਲਸਾ ਜੀ ਇਹ ਸਾਰਿਆਂ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ। ਤੇ ਪਰ ਆਪਾਂ ਕੀ ਕਰਦੇ ਹਾਂ, ਸਾਨੂੰ ਲੱਗਦਾ ਹੈ ਕਿ ਕੁਝ ਵੀ ਨਹੀਂ ਹੈ ਇੱਥੇ। ਤੇ ਪਰ ਜਿਨ੍ਹਾਂ ਨੂੰ ਖਾਲਸਾ ਜੀ ਸਮਝ ਹੁੰਦੀ ਹੈ, ਉਹ ਮਹਾਰਾਜ ਤੋਂ ਖਾਲਸਾ ਜੀ ਸਦਕੇ ਜਾਂਦੇ ਹਨ। ਸਤਿਗੁਰ ਮੈਂ ਬਲਿਹਾਰੀ ਤੋਰ, ਮਹਾਰਾਜ ਮੈਂ ਤੁਹਾਡੇ ਤੋਂ ਸਦਕੇ ਜਾਂਦਾ ਹਾਂ, ਮਹਾਰਾਜ ਮੈਂ ਬਲਿਹਾਰੇ ਜਾਂਦਾ ਹਾਂ ਪਿਆਰੇ ਜੀ, ਕਿਉਂਕਿ ਮਹਾਰਾਜ ਤੁਸੀਂ ਮੇਰੇ ਸਾਰੇ ਜਿਹੜੇ ਭੁਲੇਖੇ ਹਨ ਦੂਰ ਕਰ ਦਿੱਤੇ ਹਨ। ਜਿਨ ਸਕਲ ਬਿਕਲ ਭਰਮ ਕਾਟੇ ਮੋਰ, ਜਿਹਨੇ ਖਾਲਸਾ ਜੀ ਮੇਰੇ ਸਾਰੇ ਜਿਹੜੇ ਔਖੇ ਭਰਮ ਭੁਲੇਖੇ ਕਠਨ ਵਹਿਮ ਹਨ ਉਹ ਸਾਰੇ ਮੇਰੇ ਦੂਰ ਕਰ ਦਿੱਤੇ। ਐਸੇ ਸਤਿਗੁਰੂ ਮਹਾਰਾਜ ਤੋਂ ਵਾਰਨੇ ਬਲਿਹਾਰਨੇ ਜਾਈਏ। ਇਹ ਖਾਲਸਾ ਜੀ ਭਗਤ ਜੀ ਭਗਤ ਬਾਬਾ ਰਾਮਾਨੰਦ ਸਾਹਿਬ ਜੀ ਦੀ ਬਾਣੀ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਜਦੋਂ ਖਾਲਸਾ ਜੀ ਘਰ ਵਿੱਚ ਹੀ ਮੌਜ ਬਣ ਜਾਵੇ, ਜਦੋਂ ਨਾਮ ਜਪਣ ਲੱਗ ਜਾਵੇ ਕੋਈ ਮਨੁੱਖ, ਉਹਦੇ ਹਿਰਦੇ ਘਰ ਵਿੱਚ ਹੀ ਖਾਲਸਾ ਜੀ ਮੌਜ ਬਣ ਜਾਂਦੀ ਹੈ। ਤੇ ਭਗਤ ਸਾਹਿਬ ਕਹਿੰਦੇ ਕਿੱਥੇ ਜਾਈਏ ਭਾਈ, ਹੁਣ ਘਰ ਵਿੱਚ ਬੈਠਿਆਂ ਸਾਨੂੰ ਰੱਬ ਮਿਲ ਪਿਆ ਹੈ, ਕਿੱਥੇ ਜਾਈਏ, ਕਿਹਨੂੰ ਜਾ ਕੇ ਆਖੀਏ, ਕੀ ਕਰੀਏ, ਹਿਰਦੇ ਘਰ ਵਿੱਚ ਵੀ ਮੌਜ ਬਣ ਗਈ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੈ ਮਨ ਭਇਓ ਭੰਗ। ਮੇਰਾ ਮਨ ਹੁਣ ਡੋਲਦਾ ਨਹੀਂ, ਥਿਰ ਹੋ ਗਿਆ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ ਹੈ ਇਹ ਉਹਨਾਂ ਦੀ ਅਵਸਥਾ ਹੈ ਖਾਲਸਾ ਜੀ, ਇਹ ਉਹਨਾਂ ਦੇ ਹਿਰਦੇ ਦੀ ਖੇਡ ਹੈ, ਸਾਡੇ ਵਰਗਿਆਂ ਦੀ ਨਹੀਂ, ਜਿਹੜੇ ਖਾਲਸਾ ਜੀ ਪਦਾਰਥਾਂ ਪਿੱਛੇ ਭੱਜੇ ਫਿਰਦੇ ਹਨ, ਪਦਾਰਥਾਂ ਨੂੰ ਹੀ ਆਪਣਾ ਸਭ ਕੁਝ ਜਾਣੀ ਜਾਂਦੇ ਹਨ।
ਸੋ ਇਹ ਇਹ ਜਿਹੜੀ ਮਹਾਰਾਜ ਦੀ ਕਿਰਪਾ ਹੈ, ਗੁਰੂ ਕਾ ਜਿਹੜਾ ਸ਼ਬਦ ਹੈ ਨਾ, ਜਿਹੜਾ ਖਾਲਸਾ ਜੀ ਕਮਾਉਂਦਾ ਹੈ, ਉਹ ਬੰਦੇ ਦੇ ਕੀਤੇ ਹੋਏ ਮਾੜੇ ਕਰਮਾਂ ਨੂੰ, ਕਰੋੜਾਂ ਕਰਮਾਂ ਨੂੰ ਨਾਸ ਕਰ ਦਿੰਦਾ ਹੈ, ਜਿਹੜਾ ਗੁਰੂ ਕੇ ਸ਼ਬਦ ਨਾਲ ਸਾਂਝ ਬਣਾ ਲੈਂਦਾ ਹੈ। ਭਗਤ ਜੀ ਕਹਿੰਦੇ ਹਨ, ਰਾਮਾਨੰਦ ਸੁਆਮੀ ਰਮਤ ਬ੍ਰਹਮ। ਭਗਤ ਜੀ ਭਗਤ ਰਾਮਾਨੰਦ ਸੁਆਮੀ ਜੀ ਕਹਿੰਦੇ ਹਨ ਕਿ ਉਹ ਮਾਲਕ ਜਿਹੜਾ ਵਾਹਿਗੁਰੂ ਹੈ, ਸਾਰਿਆਂ ਥਾਵਾਂ ਤੇ ਮੌਜੂਦ ਹੈ, ਪਰਿਪੂਰਨ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਕਹਿੰਦੇ ਹਨ ਗੁਰੂ ਦਾ ਜਿਹੜਾ ਸ਼ਬਦ ਹੈ, ਜਿਹੜਾ ਸਾਨੂੰ ਮਿਲਿਆ ਹੈ ਵਾਹਿਗੁਰੂ, ਵਾਹਿਗੁਰੂ ਗੁਰਮੰਤਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਾਡੇ ਤੇ ਮਿਹਰ ਕਰਕੇ, ਤਰਸ ਕਰਕੇ ਛੱਤੀ ਯੁੱਗ ਖਾਲਸਾ ਜੀ ਲਾ ਕੇ ਮਹਾਰਾਜ ਨੇ ਪ੍ਰਗਟ ਕਰਨਾ ਕੀਤਾ ਸਾਡੇ ਵਾਸਤੇ ਕਿ ਅਸੀਂ ਇਹ ਸ਼ਬਦ ਨੂੰ ਜਪਾਂਗੇ, ਸਾਨੂੰ ਮੁਕਤ ਪ੍ਰਾਪਤ ਹੋਵੇਗੀ, ਸਾਨੂੰ ਸੁੱਖ ਪ੍ਰਾਪਤ ਹੋਣਗੇ। ਪਰ ਅਫਸੋਸ ਦੀ ਗੱਲ ਹੈ, ਅਸੀਂ ਮਹਾਰਾਜ ਦੇ ਦਿੱਤੇ ਨਾਮ ਨੂੰ ਸਮਝਦੇ ਹੀ ਨਹੀਂ ਹਾਂ। ਜਪਣਾ ਤੇ ਬੜੀ ਦੂਰ ਦੀ ਗੱਲ ਹੈ, ਮੰਨਦੇ ਹੀ ਨਹੀਂ ਹਾਂ। ਆਖਦੇ ਹਾਂ ਤੋਤਾ ਡਟਣ ਹੈ। ਤੇ ਭਗਤ ਜੀ ਕਹਿੰਦੇ ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਕਰੋੜਾਂ ਕਰਮਾਂ ਨੂੰ ਨਾਸ ਕਰ ਦਿੰਦਾ ਹੈ ਜਿਹੜਾ ਗੁਰੂ ਕੇ ਸ਼ਬਦ ਦੇ ਨਾਲ ਸਾਂਝ ਪਾ ਲੈਂਦਾ ਹੈ ਖਾਲਸਾ ਜੀ। ਤੇ ਜਿਨ੍ਹਾਂ ਨੇ ਨਾਮ ਜਪਣਾ ਹੁੰਦਾ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਇਸ ਸੰਸਾਰ ਵਿੱਚ, ਜਗਤ ਵਿੱਚ ਗੱਲਾਂ ਹਨ। ਲੋਕੀ ਖਾਲਸਾ ਜੀ ਨੇ ਦਾੜਾ ਕੇਸ ਰੱਖਿਆ ਹੋਵੇ, ਜਵਾਨ ਪੁੱਤ ਹੋਵੇ ਕਿਸੇ ਦਾ, ਬਾਹਰਲੇ ਲੋਕੀ ਉਹਨੂੰ ਸਤਾਉਂਦੇ ਹਨ, ਗਿਆਨੀ ਕਹਿਣਾ, ਹੋਰ ਕਈ ਕੋਈ ਦੇ ਲਫ਼ਜ਼ ਕਹਿਣਾ, ਉਹਨੂੰ ਸਤਾਉਣਾ, ਉਹਦੇ ਮਨ ਨੂੰ ਦੁਖੀ ਕਰਨਾ, ਤਾਂ ਜੋ ਕੇਸ ਕੱਟ ਦੇਵੇ, ਸਾਡੇ ਵਿੱਚ ਰਲ ਜਾਵੇ। ਇਹ ਖਾਲਸਾ ਜੀ ਜਿਹੜੀ ਮੰਡੀਰ ਹੈ ਨਾ, ਇਹ ਇਹੋ ਕੁਝ ਕਰਦੀ। ਦਾਸ ਵੀ ਪੜ੍ਹਿਆ ਸਕੂਲਾਂ ਵਿੱਚ, ਕਾਲਜਾਂ ਵਿੱਚ, ਇਹ ਸੱਚੀ ਗੱਲ ਜੇ, ਜਿਹੜਾ ਸੰਗ ਹੁੰਦਾ ਨਾ ਬੱਚਿਆਂ ਦਾ, ਉਹ ਬੱਚੇ ਨੂੰ ਵਿਗਾੜਦਾ ਹੈ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਭਾਈ ਇਹ ਹਰ ਕਿਸੇ ਦੇ ਹਿੱਸੇ ਨਹੀਂ ਆਈ, ਇਹ ਕਿਸੇ ਵਿਰਲੇ ਟਾਵੇਂ ਦੇ ਹਿੱਸੇ ਵਿੱਚ ਆਈ ਹੈ ਭਗਤ। ਤੇ ਜਿਹਨੂੰ ਭਗਤੀ ਪ੍ਰਾਪਤ ਹੋ ਗਈ ਹੈ, ਉਹ ਫਿਰ ਖਾਲਸਾ ਜੀ ਭਗਤ ਬਾਬਾ ਨਾਮਦੇਵ ਦੀ ਦੀ ਭਗਤ ਨਾਮਦੇਵ ਜੀ ਵਾਂਗੂ ਇਹ ਮਹਾਰਾਜ ਨੂੰ ਆਖੇ ਕਿ ਸੱਚੇ ਪਾਤਸ਼ਾਹ ਜੀ, ਮੈਂ ਹੁਣ ਇਹ ਤੇਰੀ ਭਗਤੀ ਨਹੀਂ ਛੱਡਦਾ, ਤੇਰੀ ਭਗਤ ਨਾ ਛੋਡੋ, ਭਾਵੈ ਲੋਕ ਹੱਸੈ, ਭਾਵੇਂ ਸਾਰਾ ਜਗਤ ਮੈਨੂੰ ਹਾਸਾ ਠੱਠਾ ਕਰੇ, ਮੈਨੂੰ ਮਖੌਲ ਕਰੇ, ਮਹਾਰਾਜ ਮੈਂ ਤੇਰੀ ਭਗਤੀ ਨਹੀਂ ਛੱਡਣੀ। ਸੋ ਖਾਲਸਾ ਜੀ ਇਵੇਂ ਦੀ ਸਾਡੇ ਹਿਰਦੇ ਵਿੱਚ ਇਹੋ ਜਿਹੀ ਤਾਂਘ ਹੋਣੀ ਚਾਹੀਦੀ ਹੈ, ਫਿਰ ਮਹਾਰਾਜ ਕਿਰਪਾ ਕਰਦੇ ਆ। ਤੇ ਮਹਾਰਾਜ ਦੇ ਚਰਨਾਂ ਵਿੱਚ ਹਮੇਸ਼ਾ ਅਰਦਾਸ ਕਰਦੇ ਰਹਿਣਾ ਚਾਹੀਦਾ ਕਿ ਸੰਸਾਰ ਸਮੁੰਦੇ ਤਾਰ ਗੋਬਿੰਦੇ, ਹੇ ਮੇਰੇ ਪਾਤਸ਼ਾਹ ਜੀ ਮਹਾਰਾਜ, ਇਹ ਸੰਸਾਰ ਜਿਹੜਾ ਸਮੁੰਦਰ ਹੈ ਤੇ ਤੁਸੀਂ ਉਹ ਮੈਨੂੰ ਪਾਰ ਲਾਉਣ ਵਾਲੇ ਹੋ, ਤਾਰ ਲੈ ਬਾਪ ਬੀਠਲਾ। ਹੇ ਸੱਚੇ ਪਾਤਸ਼ਾਹ, ਹੇ ਗੋਬਿੰਦ ਜੀ, ਹੇ ਬੀਠਲ ਜੀ, ਕਿਰਪਾ ਕਰੋ ਮੈਨੂੰ ਪਾਰ ਲੰਘਾ ਦਿਓ। ਮਹਾਰਾਜ ਮੈਨੂੰ ਨਹੀਂ ਇਸ ਇਸ ਬਾਰੇ ਕੋਈ ਗਿਆਨ, ਤੁਸੀਂ ਉਹ ਸਭ ਕੁਛ ਕਰਨ ਵਾਲੇ ਹੋ। ਭਗਤ ਜੀ ਦਾ ਕਿੱਡਾ ਪਿਆਰਾ ਸ਼ਬਦ ਹੈ, ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸਵਾ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਮਹਾਰਾਜ ਕਿੰਨੇ ਸੋਹਣੇ ਸੋਹਣੇ ਬਚਨ ਕਰਦੇ, ਇਹ ਅਰਦਾਸ ਹੈ। ਅਨਲ ਬੇੜਾ ਹਉ ਖੇਵ ਨਾ ਸਾਕੋ, ਤੇਰਾ ਪਾਰ ਨਾ ਪਾਇਆ ਬੀਠਲਾ। ਹੋ ਹੋ ਦਇਆਲ ਸਤਿਗੁਰ ਮੇਲ ਤੂੰ ਮੋਕੋ, ਪਾਰ ਉਤਾਰੇ ਕੇਸਵਾ। ਨਾਮਾ ਕਹਿ ਹਉ ਤਰ ਭੇ ਨਾ ਜਾਣੋ, ਮੋਕੋ ਬਾਹ ਦੇ ਬਾਹ ਦੇਹ ਬੀਠਲਾ। ਹੇ ਮਹਾਰਾਜ ਮੈਨੂੰ ਬਾਂਹ ਦੇ ਕੇ ਮੇਰੀ ਬਾਂਹ ਫੜ ਲੈ, ਆਪ ਮਹਾਰਾਜ ਮੇਰੇ ਵੱਲ ਨੂੰ ਆਪਣੀ ਬਾਂਹ ਭੇਜ, ਮੇਰੀ ਬਾਂਹ ਨੂੰ ਫੜ ਲੈ। ਮਹਾਰਾਜ ਕਿਰਪਾ ਕਰ, ਇਹ ਨਾਮਾ ਤੇਰੇ ਚਰਨਾਂ ਵਿੱਚ ਇਹੀ ਅਰਦਾਸਾਂ ਪਿਆ ਕਰਦਾ ਹੈ ਕਿ ਇਹ ਸੰਸਾਰ ਸਮੁੰਦਰ ਦੀਆਂ ਜੋ ਲਹਿਰਾਂ ਹਨ ਮਹਾਰਾਜ ਮੈਨੂੰ ਡੋਬ ਰਹੀਆਂ ਹਨ, ਤੇ ਮੇਰੇ ਤੇ ਕਿਰਪਾ ਕਰੋ ਮੈਂ ਤਰ ਜਾਵਾਂ। ਇਵੇਂ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਆਪਾਂ ਅਰਦਾਸ ਕਰਦੇ ਹਾਂ, ਸੋ ਇਵੇਂ ਫਿਰ ਖਾਲਸਾ ਜੀ ਸੱਚੇ ਪਾਤਸ਼ਾਹ ਮਿਹਰਾਂ ਦਾ ਮੀਂਹ ਪਾਉਂਦੇ ਹਨ। ਭਣਤ ਨਾਮਦੇਉ ਰਮ ਰਹਿਆ, ਆਪਣੇ ਭਗਤ ਪਰ ਕਰ ਦਇਆ। ਮਹਾਰਾਜ ਆਪਣੇ ਸੇਵਕ ਤੇ ਦਇਆ ਕਰ, ਆਪਣੇ ਸੇਵਕ ਨੂੰ ਜੋੜ ਲੈ ਆਪਣੇ ਚਰਨਾਂ ਨਾਲ। ਮਹਾਰਾਜ ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਜੇ ਰੱਖਣ ਵਾਲਾ। ਸੋ ਇਸ ਕਰਕੇ ਖਾਲਸਾ ਜੀ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਿਆ ਕਰੀਏ, ਨਾਮ ਜਪਿਆ ਕਰੀਏ, ਕਿਉਂਕਿ ਸਤਿਗੁਰਾਂ ਦਾ ਜਦੋਂ ਆਪਾਂ ਆਸਰਾ ਲਵਾਂਗੇ ਨਾ ਤੇ ਸਾਡੇ ਪਾਪ ਮਿਟ ਜਾਣਗੇ। ਸਾਧੂ ਕੀ ਜੋ ਲੇਹ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਭਗਤ ਰਵਿਦਾਸ ਸਾਹਿਬ ਜੀ ਵੀ ਬਚਨ ਕਰਦੇ ਕਿ ਭਾਈ ਤੂੰ ਗੁਰੂ ਦਾ ਆਸਰਾ ਲੈ, ਤੇਰੇ ਕਰੋੜਾਂ ਹੀ ਪਾਪ ਜਿਹੜੇ ਮਿਟ ਜਾਣਗੇ। ਸੋ ਇਸ ਕਰਕੇ ਕਹਿ ਰਵਿਦਾਸ ਜੋ ਜੋ ਜ- ਕਹਿ ਰਵਿਦਾਸ ਜੋ ਜਪੈ ਨਾਮ, ਮਹਾਰਾਜ ਦੇ ਬਚਨ ਹਨ। ਭਗਤ ਜੀ ਕਹਿੰਦੇ ਜਿਹੜਾ ਨਾਮ ਜਪੇਗਾ ਤਿਸ ਜਾਤ ਨਾ ਜਨਮ ਨਾ ਜੋਨ ਜੋਨ ਕਾਮ। ਇਵੇਂ ਬਚਨ ਆਉਂਦੇ। ਦਾਸ ਵਿਸਰਦਾ ਹੋਵੇ ਤੇ ਖਾਲਸਾ ਜੀ ਖਿਮਾ ਚਾਹੁੰਦਾ ਹੈ ਵੀ ਉਹਦੀ ਨੀਵੀਂ ਜਾਤ ਵੀ ਮੁੱਕ ਜਾਂਦੀ ਹੈ, ਉਹਦਾ ਜਨਮ ਵੀ ਮਿਟ ਜਾਂਦਾ ਹੈ, ਉਹਦਾ ਜੂਨਾਂ ਵਿੱਚ ਪੈਣਾ ਜਿਹੜਾ ਹੈ ਉਹ ਵੀ ਖਤਮ ਹੋ ਜਾਂਦਾ ਹੈ ਜਿਹੜੇ ਨਾਮ ਜਪਦੇ ਹਨ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ ਜੋ ਮਹਾਰਾਜ ਦੀ ਕਿਰਪਾ ਸਦਕਾ ਆਈ ਹੈ, ਕਿਉਂਕਿ ਮਹਾਰਾਜ ਕਿਰਪਾ ਕਰਦੇ ਹਨ ਤੇ ਹੱਡ ਬੀਤੀਆਂ ਆਉਂਦੀਆਂ ਹਨ। ਖਾਲਸਾ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ। ਉਹ ਦੱਸਦੇ ਆ ਕਿ ਕਿਵੇਂ ਭਾਈ ਸਾਹਿਬ ਜੀ ਅਸੀਂ ਤੁਹਾਡੀਆਂ ਹੱਡ ਬੀਤੀਆਂ ਸੁਣ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਏ ਹਾਂ, ਮਹਾਰਾਜ ਨਾਲ ਜੁੜੇ ਹਾਂ। ਚਲੋ ਇਹ ਉਹਨਾਂ ਦੀ ਖਾਲਸਾ ਜੀ ਇਹ ਉਹ ਦਾਸ ਨੂੰ ਸਲਾਹੁੰਦੇ ਹਨ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਦਾਸ ਦੇ ਬਚਨ ਜਿਹੜੇ ਹਨ ਮਹਾਰਾਜ ਆਪ ਕਰਾਉਂਦੇ, ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈ। ਇਹ ਖਾਲਸਾ ਜੀ ਤੁਸੀਂ ਸਰਵਣ ਕਰਦੇ ਹੋ ਸਤਿਗੁਰੂ ਦੀ ਮਹਿਮਾ ਜਾਣ ਕੇ, ਤੇ ਮਹਾਰਾਜ ਤੁਹਾਡੇ ਤੇ ਕਿਰਪਾ ਕਰਦੇ ਹਨ। ਦਾਸ ਦਾ ਇਹਦੇ ਵਿੱਚ ਖਾਲਸਾ ਜੀ ਕਿਣਕਾ ਮਾਤਰ ਵੀ ਰੋਲ ਨਹੀਂ ਹੈ। ਐਵੇਂ ਜੇ ਮੈਂ ਇਹ ਗੱਲਾਂ ਸੁਣਾਂਗਾ ਤੇ ਮੇਰੇ ਅੰਦਰ ਵੀ ਹਉਮੈ ਆਵੇਗੀ, ਮਾਣ ਆਵੇਗਾ ਕਿ ਸ਼ਾਇਦ ਮੈਂ ਜੋ ਬੋਲਿਆ ਉਹ ਸੁਣ ਕੇ ਕੋਈ ਸੁਧਰਿਆ ਹੈ। ਇਵੇਂ ਨਹੀਂ ਹੁੰਦਾ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਏਡੇ ਵੱਡੇ ਹਨ ਖਾਲਸਾ ਜੀ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇਹ ਕਹਿਣਾ ਪੈ ਗਿਆ ਹੈ, ਗਿਆਨ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡੇ ਹਨ ਮਹਾਰਾਜ ਸੱਚੇ ਪਾਤਸ਼ਾਹ ਅੰਤਰਜਾਮੀ ਸਤਿਗੁਰੂ ਗੁਰੂ ਗਰੀਬ ਨਵਾਜ ਹਜੂਰ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗਾ ਖਾਲਸਾ ਜੀ ਕੋਈ ਗੁਰੂ ਹੋ ਹੀ ਨਹੀਂ ਸਕਦਾ।
ਆਪ ਪੂਰਨ ਰੱਬ ਹਨ, ਪਾਰ ਬ੍ਰਹਮ ਹਨ। ਸੋ ਇਸ ਕਰਕੇ ਇਹ ਸੰਗਤ ਜੀ ਮਹਾਰਾਜ ਕਿਰਪਾ ਕਰਦੇ ਆ ਤੇ ਫਿਰ ਤੁਹਾਡੇ ਤੇ ਕਿਰਪਾ ਹੁੰਦੀ ਹੈ। ਐਵੇਂ ਜੇ ਇਹ ਤੁਹਾਡਾ ਬੜੱਪਣ ਹੈ ਕਿ ਤੁਸੀਂ ਦਾਸ ਨੂੰ ਇਹ ਵਡਿਆਈ ਬਖਸ਼ ਦਿੰਦੇ ਹੋ, ਪਰ ਖਾਲਸਾ ਜੀ ਦਾਸ ਇੱਕੋ ਗੱਲ ਕਹਿੰਦਾ ਕਿ ਮਹਾਰਾਜ ਦੀ ਵਡਿਆਈ ਹੈ, ਸੱਚੇ ਪਾਤਸ਼ਾਹ ਦੀ ਵਡਿਆਈ ਹੈ, ਉਹਦੇ ਨਾਮ ਦੀ ਬਰਕਤ ਹੈ। ਜਦੋਂ ਤੁਸੀਂ ਚੌਂਕੜਾ ਮਾਰ ਕੇ ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ, ਸ਼ਹੀਦਾਂ ਨੂੰ ਯਾਦ ਕਰਦੇ ਹੋ, ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹੋ, ਫਿਰ ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਦੇ ਆ। ਕਈ ਦਾਸ ਨੂੰ ਕਹਿਣਗੇ ਤੁਸੀਂ ਸਾਨੂੰ ਆਹ ਕੰਮ ਕਿਹਾ ਸੀ, ਅਸੀਂ ਕੀਤਾ ਤੇ ਸਾਡਾ ਕਾਰਜ ਹੋ ਗਿਆ। ਖਾਲਸਾ ਜੀ ਮਹਾਰਾਜ ਨੇ ਤੁਹਾਨੂੰ ਆਖਿਆ ਹੈ, ਮੈਂ ਕਿਸੇ ਨੂੰ ਕੁਛ ਨਹੀਂ ਆਖ ਸਕਦਾ। ਮੈਂ ਤੇ ਗਰੀਬੜਾ ਜਿਹਾ ਮਹਾਰਾਜ ਦਾ ਨਿਮਾਣਾ ਨਿਤਾਣਾ ਜਿਹਾ ਸਿੱਖ ਹਾਂ। ਜਿੰਨੀ ਕੁ ਮੇਰੇ ਕੋਲ ਪਾਤਸ਼ਾਹ ਜੀ ਸੇਵਾ ਲੈਂਦੇ ਨੇ ਓਨੀ ਕੁ ਦਾਸ ਕਰਦਾ ਹੈ। ਖਾਲਸਾ ਜੀ ਬਹੁਤ ਵੱਡੇ ਹਨ ਸਤਿਗੁਰਾਂ ਦੇ ਪਿਆਰੇ, ਬਹੁਤ ਵੱਡੇ ਹਨ ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਦੇ ਕਾਜ ਸਵਾਰਨ ਵਾਲੇ। ਚਲੋ ਆਓ ਅੱਜ ਦੀ ਹੱਡਬੀਤੀ ਆਪਾਂ ਅੱਗੇ ਸਰਵਣ ਕਰੀਏ। ਭੈਣ ਜੀ ਕਹਿੰਦੇ ਆ ਕਿ ਸਾਨੂੰ ਕਿਸੇ ਨੇ ਭੇਜੀਆਂ ਸੀ ਵੀਰ ਜੀ, ਕਿਸੇ ਨੇ ਸਾਡੇ ਫੋਨ ਤੇ, ਮੇਰੇ ਘਰ ਵਾਲੇ ਦੇ ਫੋਨ ਤੇ ਭੇਜੀਆਂ ਸੀ ਤੇ ਮੈਂ ਉਹ ਹੱਡਬੀਤੀ ਪਹਿਲੀ ਵਾਰ ਜਦੋਂ ਸੁਣੀ, ਇਹ ਪੌਣੇ ਕੁ ਦੋ ਸਾਲ ਪਹਿਲਾਂ ਦੀ ਗੱਲ ਹੈ। ਤੇ ਉਦੋਂ ਕਿਸੇ ਨੇ ਸਾਨੂੰ ਕੋਈ ਭੇਜਦਾ ਹੁੰਦਾ ਸੀ ਜਾਂ ਸਾਡਾ ਕੋਈ ਰਿਸ਼ਤੇਦਾਰ ਜਾਂ ਉਹ ਉੱਥੇ ਕੋਈ ਗਰੁੱਪ ਬਣਿਆ ਸੀ, ਮੇਰੇ ਘਰ ਵਾਲੇ ਦੇ ਫੋਨ 'ਤੇ ਨਾ ਕੋਈ ਗਰੁੱਪ ਦੇ ਵਿੱਚ ਇਹ ਪਾਉਂਦਾ ਹੁੰਦਾ ਸੀ। ਤੇ ਇੱਕ ਦਿਨ ਨਾ ਉਹ ਸੁਣਨ ਲੱਗ ਪਏ। ਤੇ ਉਦੋਂ ਭਾਈ ਸਾਹਿਬ ਜੀ ਸਾਡਾ ਬੱਚਾ ਜਿਹੜਾ ਸੀ ਨਾ, ਉਹਦੇ ਪੇਟ ਵਿੱਚ ਬੜੀ ਦਰਦ ਰਹਿੰਦੀ ਸੀ। ਉਹ ਖਾਂਦਾ ਪੀਂਦਾ ਨਹੀਂ ਸੀ ਕੁਝ ਵੀ, ਜੋ ਵੀ ਖਾਂਦਾ ਸੀ ਕੱਢ ਦਿੰਦਾ ਸੀ। ਉਹਦੇ ਸਰੀਰ ਨੂੰ ਲੱਗਦਾ ਕੁਝ ਨਹੀਂ ਸੀਗੀ ਤੇ ਬਿਮਾਰ ਹੀ ਰਹਿੰਦਾ ਸੀ, ਸਕੂਲ ਵੀ ਨਹੀਂ ਸੀ ਜਾਂਦਾ। ਦੋ ਚਾਰ ਦਿਨ ਉਹਨੇ ਸਕੂਲੇ ਜਾਣਾ, ਫਿਰ ਬਿਮਾਰ ਰਹਿਣਾ। ਤੇ ਅਸੀਂ ਉਹਦਾ ਬੜਾ ਇਲਾਜ ਕਰਾਇਆ, ਬੜੇ ਡਾਕਟਰਾਂ ਕੋਲ ਲੈ ਕੇ ਗਏ ਤੇ ਡਾਕਟਰ ਸਾਨੂੰ ਇਹੀ ਗੱਲ ਕਹਿੰਦੇ ਸੀ ਵੀ ਇਹਨੂੰ ਕੋਈ ਰੋਗ ਹੀ ਨਹੀਂ ਹੈ, ਇਹਦੇ ਕੋਈ ਟੈਸਟਾਂ ਦੇ ਵਿੱਚ ਆਉਂਦਾ ਹੀ ਨਹੀਂ ਹੈ, ਵੀ ਪਤਾ ਨਹੀਂ ਵਾਹਿਗੁਰੂ ਜਾਣੇ ਕੀ ਖੇਡ ਹੈ। ਬਹੁਤ ਅਸੀਂ ਪੈਸੇ ਖਰਚ ਕੀਤੇ ਤੇ ਕਹਿੰਦੇ ਪੌਣੇ ਦੋ ਸਾਲ ਹੋ ਗਏ ਇਸ ਗੱਲ ਨੂੰ ਵੀਰ ਜੀ। ਉਦੋਂ ਨਾ ਹੱਡਬੀਤੀ ਕੋਈ ਆਈ ਸੀ, ਅਸੀਂ ਸਰਵਣ ਕੀਤੀ। ਉਹ ਤੋਂ ਬਾਅਦ ਚਲੋ ਉਹ ਡੇਲੀ ਪਾਉਂਦੇ ਸੀ, ਅਸੀਂ ਡੇਲੀ ਹੌਲੀ ਹੌਲੀ ਸਰਵਣ ਕਰਨ ਲੱਗ ਪਏ। ਭੈਣ ਕਹਿੰਦੀ ਮੈਂ ਫਿਰ ਆਪਣੇ ਫੋਨ 'ਤੇ ਹੀ ਉਹ ਤੁਹਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਤੇ ਮੈਂ ਫਿਰ ਉੱਥੋਂ ਸੁਣਨ ਲੱਗ ਪਈ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਇੱਕ ਦਿਨ ਕੋਈ ਕੋਈ ਇਹੋ ਜਿਹੀ ਹੱਡਬੀਤੀ ਆਈ, ਉਹਦੇ ਤੋਂ ਮੈਨੂੰ ਰਸਤਾ ਮਿਲਿਆ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਦੀਆਂ ਨੇ ਸੰਗਤਾਂ, ਤੇ ਜੇ ਕੋਈ ਚੁਪਹਿਰੇ ਕੱਟ ਲਵੇ ਤੇ ਖਾਲਸਾ ਜੀ ਅਸਲ 'ਚ ਪੜ੍ਹਨੀ ਤੇ ਬਾਣੀ ਹੈ ਨਾ, ਆਪਾਂ ਬਾਣੀ ਪੜ੍ਹਨ ਨੂੰ ਚੁਪਹਿਰਾ ਕਹਿੰਦੇ ਹਾਂ ਕਿ ਚਾਰ ਪਹਿਰ ਹੋ ਗਏ ਉਦੋਂ ਬਾਣੀ, ਚਾਰ ਘੰਟੇ ਹੋ ਗਏ ਜਾਂ ਚੌਥਾ ਪਹਿਰ ਹੋ ਗਿਆ। ਇਵੇਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ। ਤੇ ਉਹ ਭੈਣ ਕਹਿੰਦੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਾ ਐਤਵਾਰ ਜਾਣ ਲੱਗ ਪਈ, ਚੁਪਹਿਰਿਆਂ ਦੀ ਸੇਵਾ ਨਿਭਾਉਣ ਲੱਗ ਪਈ ਵੀ ਚਲੋ ਮੈਂ ਵੀ ਸੇਵਾ ਕਰਾਂ, ਮੇਰਾ ਬੱਚਾ ਰਾਜੀ ਹੋ ਜਾਊਗਾ। ਕਹਿੰਦੇ ਐਤਵਾਰ ਮੇਰੀ ਧੀ ਵੀ ਘਰੇ ਹੁੰਦੀ ਸੀ, ਮੇਰੀ ਦਰਾਣੀ ਵੀ, ਅਸੀਂ ਇਕੱਠੇ ਰਹਿੰਦੇ ਹਾਂ, ਤੇ ਫਿਰ ਉਹ ਬੱਚੇ ਵੱਲ ਵੇਖ ਲੈਂਦੇ ਸੀ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਈ। ਭੈਣ ਕਹਿੰਦੀ ਮਹਾਰਾਜ ਦੀ ਕਿਰਪਾ ਦੇ ਨਾਲ ਨਾ ਜਦੋਂ ਮੈਂ ਪਹਿਲੇ ਦਿਨ ਗਈ, ਉਸ ਦਿਨ ਮੇਰੇ ਬੱਚਾ ਬਹੁਤ ਤੰਗ ਹੋਇਆ ਰਾਤ।
ਉਹਦੇ ਪੇਟ 'ਚ ਬਹੁਤ ਜ਼ਿਆਦਾ ਦਰਦ ਹੋਈ ਤੇ ਕਹਿੰਦੀ ਮੇਰਾ ਅਜੇ ਭਰੋਸਾ ਏਡੀ ਛੇਤੀ ਤਾਂ ਬਣਦਾ ਨਹੀਂ ਵੀ ਪਹਿਲੀ ਵਾਰ ਚੱਲ ਜਾਈਏ ਤੇ ਸਭ ਕੁਝ ਮਿਲ ਜਾਵੇ। ਕਹਿੰਦੀ ਮੈਂ ਇਹੀ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ, ਮੈਂ ਤੁਹਾਡੇ ਘਰ ਆਈ ਹਾਂ ਮਹਾਰਾਜ ਆਪਣੇ ਪੁੱਤਰ ਨੂੰ ਰਾਜ਼ੀ ਕਰਾਉਣ ਵਾਸਤੇ, ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਸਾਡਾ ਪੁੱਤਰ ਜਿਹੜਾ ਉਹ ਠੀਕ ਹੋ ਜਾਵੇ ਤੇ ਮਹਾਰਾਜ ਮੇਰਾ ਭਰੋਸਾ ਵੀ ਆਪ ਜੀ ਦੇ ਚਰਨਾਂ 'ਤੇ ਬਣ ਆਵੇ, ਬਾਣੀ ਨਾਲ ਬਣ ਆਵੇ। ਚਲੋ ਅਗਲਾ ਐਤਵਾਰ ਆਇਆ, ਫਿਰ ਭੈਣ ਗਈ। ਉਸ ਤੋਂ ਬਾਅਦ ਅਗਲੇ ਐਤਵਾਰ ਗਈ। ਭੈਣ ਕਹਿੰਦੀ ਵੀ ਛੇ ਐਤਵਾਰ ਛੇ ਚੁਪਹਿਰੇ ਮਹਾਰਾਜ ਦੀ ਕਿਰਪਾ ਨਾਲ ਮੈਂ ਲਗਾਤਾਰ ਕੱਟੇ। ਕਹਿੰਦੇ ਉਸ ਤੋਂ ਬਾਅਦ ਨਾ ਸਤਿਗੁਰਾਂ ਦੀ ਕਿਰਪਾ ਵਰਤੀ, ਸੱਤਵੇਂ ਚੁਪਹਿਰੇ 'ਤੇ ਮੈਂ ਗਈ ਹੋਈ ਸਾਂ ਤੇ ਮਗਰੋਂ ਉਸ ਦਿਨ ਮੇਰੇ ਘਰ ਵਾਲਾ ਵੀ ਮੇਰੇ ਘਰੇ ਸੀਗਾ ਤੇ ਜਦੋਂ ਮੈਂ ਚੁਪਹਿਰੇ 'ਤੇ ਗਈ ਤੇ ਮੈਨੂੰ ਨਾ ਤਿੰਨ ਕੁ ਵਜੇ ਚੁਪਹਿਰਾ ਕੱਟ ਰਹੇ ਸਾਂ, ਜਦੋਂ ਖਾਲਸਾ ਜੀ ਬ੍ਰੇਕ ਆਉਂਦੀ ਆ ਸੁਖਮਨੀ ਸਾਹਿਬ ਦੇ ਪਾਠ ਤੋਂ ਪਹਿਲਾਂ, ਚੌਪਈ ਸਾਹਿਬ ਤੋਂ ਬਾਅਦ 'ਚ ਪੰਦਰਾਂ ਕੁ ਮਿੰਟ ਜਲ ਪਾਣੀ ਛਕਣ ਵਾਸਤੇ ਉਹ ਕਹਿੰਦੇ ਹੁੰਦੇ ਆ। ਕਹਿੰਦੇ ਉਦੋਂ ਮੈਂ ਫੋਨ ਕੀਤਾ ਤੇ ਮੇਰੇ ਘਰ ਵਾਲੇ ਨੇ ਆਖਿਆ ਵੀ ਵੀ ਆਹ ਆਪਣਾ ਜਿਹੜਾ ਭੁਜੰਗੀ ਆ ਉਹਨੇ ਉਲਟੀਆਂ ਕੀਤੀਆਂ ਨੇ। ਤੇ ਉਸ ਤੋਂ ਬਾਅਦ ਮੈਂ ਆਖਿਆ ਵੀ ਕੋਈ ਨਹੀਂ ਆਪਾਂ ਅਰਦਾਸ ਕਰਦੇ ਹਾਂ, ਮਹਾਰਾਜ ਕਿਰਪਾ ਕਰਨਗੇ, ਕੋਈ ਗੱਲ ਨਹੀਂ। ਹੁਣ ਕਹਿੰਦੇ ਠੀਕ ਆ ਤੁਸੀਂ ਕੋਈ ਨਹੀਂ ਕਰ ਰਹੇ ਹੋ। ਕਹਿੰਦੇ ਫਿਰ ਮੈਂ ਸੁਖਮਨੀ ਸਾਹਿਬ ਦਾ ਜਦੋਂ ਪਾਠ ਸ਼ੁਰੂ ਕੀਤਾ ਤੇ ਮੇਰੇ ਮਨ ਨਾ ਉੱਥੇ ਹੀ ਜਾਵੇ ਘੁੰਮ ਘੁੰਮ ਕੇ ਮੁੰਡੇ ਵਿੱਚ ਹੀ। ਫਿਰ ਮੈਂ ਅਰਦਾਸ ਮੇਰੇ ਦਿਲੋਂ ਨਿਕਲੀ, ਬੈਰਾਗ ਆ ਗਿਆ, ਅੱਖਾਂ ਵਿੱਚ ਪਾਣੀ ਆ ਗਿਆ ਕਿ ਮਹਾਰਾਜ ਕਿਰਪਾ ਕਰੋ, ਉਹਨੂੰ ਕੀ ਮਨੁੱਖ ਆ, ਕੀ ਮਹਾਰਾਜ ਨੂੰ ਦੁੱਖ ਆ, ਕਿਰਪਾ ਕਰੋ ਉਹਦਾ ਦੁੱਖ ਕੱਟ ਦਿਓ। ਮਹਾਰਾਜ ਕੋਈ ਸਾਡੇ ਕੋਲੋਂ ਪੁਰਾਣੀਆਂ ਗਲਤੀਆਂ ਕਰਮਾਂ ਦੀਆਂ ਨੇ ਤੇ ਸਾਡੀਆਂ ਮਹਾਰਾਜ ਮਾਫ ਕਰ ਦਿਓ, ਜੇ ਉਹਦੇ ਕਰਮੀ ਕਰਮਾਂ ਦੀਆਂ ਨੇ ਤੇ ਉਹਦਿਆਂ ਦੀਆਂ ਮਾਫ ਕਰ ਦਿਓ। ਮਹਾਰਾਜ ਸਾਰੀ ਉਮਰ ਆਪ ਜੀ ਦੇ ਸੇਵਕ ਰਵਾਂਗੇ, ਆਪ ਜੀ ਨੂੰ ਯਾਦ ਕਰਾਂਗੇ, ਮਹਾਰਾਜ ਸਾਰੀ ਉਮਰ ਬਾਣੀ ਪੜ੍ਹਦੇ ਰਵਾਂਗੇ, ਜਿੰਨੇ ਜੋਗੇ ਹੋਵਾਂਗੇ ਬਾਣੀ ਪੜ੍ਹਿਆ ਕਰਾਂਗੇ। ਇਹ ਭੈਣ ਕਹਿੰਦੀ ਮੈਂ ਅਰਦਾਸ ਕੀਤੀ, ਸਮਾਪਤੀ ਤੋਂ ਬਾਅਦ ਮੈਂ ਛੇਤੀ ਛੇਤੀ ਘਰ ਪਹੁੰਚੀ। ਚਲੋ ਜਾਂਦਿਆਂ ਨੂੰ ਬੇਟਾ ਠੀਕ ਸੀਗਾ। ਕਹਿੰਦੇ ਰਾਤ ਨੂੰ ਨਾ ਅੱਠ ਕੁ ਵਜੇ, ਸਾਢੇ ਕੁ ਸੱਤ ਵਜੇ ਮੈਂ ਰਹਿਰਾਸ ਸਾਹਿਬ ਦਾ ਪਾਠ ਲਾ ਕੇ ਤੇ ਸੁਣ ਰਹੀ ਸਾਂ ਆਪਣੇ ਬੇਟੇ ਦੇ ਲਾਗੇ ਹੀ। ਤੇ ਕਹਿੰਦੇ ਜਦੋਂ ਅਰਦਾਸ ਸਮਾਪਤੀ ਹੋਈ, ਮੈਂ ਅਰਦਾਸ ਕੀਤੀ ਬਾਬਾ ਦੀਪ ਸਿੰਘ ਦਾ ਨਾਂ ਲੈ ਕੇ ਕਿ ਮਹਾਰਾਜ ਪੁੱਤਰ ਨੂੰ ਰਾਜੀ ਕਰ ਦਿਓ। ਇੰਨੀ ਗੱਲ ਹੀ ਹੋਈ, ਹਾਲੇ ਮੈਂ ਮੱਥਾ ਟੇਕਣਾ ਸੀ ਵੀ ਮੇਰੇ ਬੇਟੇ ਨੇ ਨਾ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਮਰੇ 'ਚ। ਜਦੋਂ ਉਹ ਕਰਨ ਲੱਗ ਪਿਆ ਖਾਲਸਾ ਜੀ, ਉਹ ਕਹਿੰਦੇ ਤੁਸੀਂ ਮੰਨਣਾ ਨਹੀਂ, ਕਾਲੇ ਕਾਲੇ ਰੰਗ ਦੀਆਂ ਜਿੱਦਾਂ ਬੋਟੀਆਂ ਹੁੰਦੀਆਂ ਇੱਦਾਂ ਉਹਦੇ ਅੰਦਰੋਂ ਨਿਕਲੀਆਂ ਨਿੱਕੀਆਂ ਨਿੱਕੀਆਂ ਕਾਲੇ ਰੰਗ ਦੀਆਂ, ਜਿੱਦਾਂ ਕਹਿ ਲਓ ਖਾਲਸਾ ਜੀ ਕਿਸੇ ਨੇ ਜਿੱਦਾਂ ਕਣਕ ਦੇ ਦਾਣੇ ਵੱਟੇ ਹੋਣ ਕਾਲੇ ਰੰਗ ਦੇ, ਇੱਦਾਂ ਵੱਟੀਆਂ ਬਾਹਰ ਨਿਕਲੀਆਂ। ਅਤੇ ਜਦੋਂ ਸਾਰੀਆਂ ਨਿਕਲ ਗਈਆਂ ਨਾ, ਬਹੁਤ ਹੀ ਸਾਰੀਆਂ ਸੀਗੀਆਂ, ਥੋੜ੍ਹੀਆਂ ਨਹੀਂ, ਜਿੱਦਾਂ ਕਹਿ ਲਓ ਕੌਲਾ ਹੀ ਭਰ ਜਾਵੇ ਉਹਦਾ, ਇੱਦਾਂ ਜਿੱਦਾਂ ਖਾਲਸਾ ਜੀ ਆਮ ਸਮਝ ਲਈਏ ਆਪਾਂ ਚੌਲ ਦਾ ਦਾਣਾ ਹੋਵੇ ਕਾਲੇ ਰੰਗ ਦਾ, ਇੱਦਾਂ ਇੱਦਾਂ ਦੀਆਂ ਨਿਕਲੀਆਂ। ਜਦੋਂ ਨਿਕਲੀਆਂ ਤਾਂ ਬੱਚਾ ਜਿਹੜਾ ਸਾਡਾ ਸੀ ਉਹ ਹੌਲਾ ਹੋ ਗਿਆ। ਅਤੇ ਉਹ ਮੈਨੂੰ ਕਹਿੰਦਾ ਵੀ ਮੰਮੀ ਮੈਂ ਹੌਲਾ ਹੋ ਗਿਆ, ਮੇਰਾ ਮੇਰੇ ਪੇਟ ਦੇ ਅੰਦਰ ਭਾਰ ਸੀ, ਮੇਰੀ ਛਾਤੀ ਦੇ ਅੰਦਰ ਭਾਰ ਸੀ, ਮੇਰਾ ਸਿਰ ਭਾਰਾ ਸੀ, ਮੈਂ ਹੁਣ ਆਹ ਕੀਤੀਆਂ ਮੈਂ ਠੀਕ ਹੋ ਗਿਆ, ਉਲਟੀਆਂ ਮੇਰੀਆਂ ਜਿਹੜੀਆਂ ਨਿਕਲ ਗਈਆਂ, ਮੇਰਾ ਸਰੀਰ ਹੌਲਾ ਹੋ ਗਿਆ। ਅਤੇ ਉਸ ਤੋਂ ਬਾਅਦ ਮਹਾਰਾਜ ਦਾ ਮੈਂ ਨਾਂ ਲੈ ਕੇ ਚਲੋ ਸਾਰੀ ਸਾਫ਼ ਸਫਾਈ ਕੀਤੀ। ਆਪਣੇ ਬੱਚੇ ਨੂੰ ਮੈਂ ਨੌ ਕੁ ਵਜੇ, ਸਾਢੇ ਨੌ ਵਜੇ ਦੇ ਕਰੀਬ ਦਲੀਆ ਬਣਾ ਕੇ ਖਵਾਇਆ, ਉਹ ਖਾਧਾ ਅਤੇ ਬਿਲਕੁਲ ਹੀ ਪਚ ਗਿਆ। ਉੱਦਾਂ ਉਹ ਕੱਢ ਦਿੰਦਾ ਸੀ ਥੋੜ੍ਹਾ ਬਹੁਤਾ, ਉਹਨੂੰ ਕੋਈ ਸੂਪ ਬਣਾ ਕੇ ਅਸੀਂ ਪਿਆਉਂਦੇ ਸਾਂ।
ਮਹਾਰਾਜ ਦੀ ਕਿਰਪਾ ਨਾਲ ਅਗਲੇ ਦਿਨ ਬੱਚਾ ਜਿਹੜਾ ਸੀ ਉਹਨੂੰ ਸਿਰਫ ਕਮਜ਼ੋਰੀ ਖਾਲਸਾ ਜੀ ਫੀਲ ਹੁੰਦੀ ਸੀ। ਮੈਂ ਡਾਕਟਰ ਨੂੰ ਸੱਦਿਆ, ਉਹਨੇ ਟੀਕੇ ਕਮਜ਼ੋਰੀ ਦੇ ਤਾਕਤ ਦੇ ਟੀਕੇ ਲਾਏ ਅਤੇ ਉਹ ਕਹਿੰਦਾ ਵੀ ਗਲੂਕੋਸ਼ ਇਹਨੂੰ ਲਵਾ ਲਓ। ਗਲੂਕੋਸ਼ ਖਾਲਸਾ ਜੀ ਦੋ ਤਿੰਨ ਲੱਗੇ। ਉਹ ਦਿਨ ਤੋਂ ਬਾਅਦ ਬੱਚਾ ਬਿਲਕੁਲ ਠੀਕ ਹੋ ਗਿਆ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਜੋ ਖਾਵੇ ਉਹਨੂੰ ਪਚਣ ਲੱਗ ਪਿਆ, ਉਹ ਰਾਜੀ ਹੋਣ ਲੱਗ ਪਿਆ। ਹੌਲੀ ਹੌਲੀ ਸਿਹਤ ਵੀ ਬਣ ਗਈ। ਅਤੇ ਭੈਣ ਕਹਿੰਦੀ ਵੀ ਮੈਂ ਹੱਡ ਬੀਤੀਆਂ ਸੁਣਦੀ ਸਾਂ ਅਤੇ ਪਰ ਮੇਰੇ ਮਨ ਵਿੱਚ ਆਉਂਦਾ ਸੀ ਵੀ ਮੈਂ ਦੱਸਣਾ ਦੱਸਾਂ ਕਿ ਨਾ ਦੱਸਾਂ, ਇਹ ਮੇਰੀ ਦੱਸਣੀ ਚਾਹੀਦੀ ਆ ਕਿ ਨਹੀਂ ਦੱਸਣੀ ਚਾਹੀਦੀ। ਫਿਰ ਉਹ ਭੈਣ ਕਹਿੰਦੀ ਵੀ ਜਦੋਂ ਤੁਹਾਡਾ ਫੋਨ ਦਾ ਇੱਦਾਂ ਚੱਕਰ ਪਿਆ ਉਦੋਂ ਤੁਸੀਂ ਆਖਿਆ ਸੀ ਵੀ ਜਿਨ੍ਹਾਂ ਨੇ ਹੱਡ ਬੀਤੀਆਂ ਨਹੀਂ ਭੇਜੀਆਂ ਉਹ ਭੇਜ ਦਿਓ, ਜਾਂ ਜਿਨ੍ਹਾਂ ਨੇ ਭੇਜੀਆਂ ਸੀ ਉਹ ਦੁਬਾਰਾ ਭੇਜ ਦਿਓ। ਕਹਿੰਦੀ ਫਿਰ ਮੈਨੂੰ ਉਦੋਂ ਲੱਗਾ ਵੀ ਮੈਂ ਵੀ ਆਪਣੀ ਹੱਡ ਬੀਤੀ ਸੁਣਾਵਾਂ, ਸੰਗਤਾਂ ਇਹਨਾਂ ਨੂੰ ਭੇਜਦੀਆਂ ਨੇ। ਅਤੇ ਖਾਲਸਾ ਜੀ ਉਦੋਂ ਦੀ ਭੈਣ ਨੇ ਭੇਜੀ ਹੋਈ ਸੀ ਅਤੇ ਮੈਂ ਕੱਲ੍ਹ ਸੁਣੀ ਅਤੇ ਅੱਜ ਆਪ ਜੀ ਨੂੰ ਸੁਣਾ ਰਿਹਾ ਹਾਂ। ਸੋ ਮਹਾਰਾਜ ਨੇ ਏਡੀ ਕਿਰਪਾ ਵੀਰ 'ਤੇ ਕੀਤੀ। ਅਤੇ ਫਿਰ ਮੈਂ ਉਹਨਾਂ ਨੂੰ ਮੈਸੇਜ ਵੀ ਕੀਤਾ ਸੀ ਵੀ ਤੁਹਾਨੂੰ ਮਤਲਬ ਕੀ ਲੱਗਦਾ। ਅਤੇ ਭੈਣ ਕਹਿੰਦੇ ਵੀ ਵੀਰ ਜੀ ਮੈਨੂੰ ਨਾ ਮਹੀਨੇ ਕੁ ਬਾਅਦ, ਉਸ ਤੋਂ ਬਾਅਦ ਜਦੋਂ ਬੱਚਾ ਠੀਕ ਹੋ ਗਿਆ, ਮਹੀਨੇ ਡੇਢ ਮਹੀਨੇ ਬਾਅਦ ਮੈਨੂੰ ਨਾ ਸੁਪਨਾ ਆਇਆ ਅਤੇ ਸੁਪਨੇ ਦੇ ਵਿੱਚ ਨਾ ਸਾਡੀ ਕੋਈ ਰਿਸ਼ਤੇਦਾਰ ਨਹੀਂ ਹੈ, ਉਹ ਮੇਰੇ ਬੱਚੇ ਨੂੰ ਚੌਲ ਖਵਾ ਰਹੀ ਹੈ, ਚੌਲ ਖਵਾਉਂਦੀ ਹੈ ਅਤੇ ਜਦੋਂ ਕੋਈ ਆਉਂਦਾ ਤਾਂ ਚੌਲ ਲੁਕਾ ਲੈਂਦੀ ਹੈ, ਜਦੋਂ ਕੋਈ ਲਾਗੋਂ ਚੱਲ ਜਾਂਦਾ ਉਦੋਂ ਫੇਰ ਉਹ ਮਤਲਬ ਜਦੋਂ ਮੈਂ ਹੀ ਆਉਂਦੀ ਸੁਪਨੇ ਦੇ ਵਿੱਚ, ਮੈਂ ਆਉਂਦੀ ਹਾਂ, ਮੇਰਾ ਘਰ ਵਾਲਾ ਆਉਂਦਾ, ਚੌਲ ਲੁਕਾ ਲੈਂਦੀ ਹੈ। ਜਦੋਂ ਅਸੀਂ ਲਾਗੋਂ ਪਰੇ ਹੋ ਜਾਂਦੇ, ਮੈਂ ਉਹਲੇ ਹੋ ਕੇ ਵੇਖਦੀ ਸੁਪਨੇ ਦੇ ਵਿੱਚ, ਫੇਰ ਖਵਾਉਣ ਲੱਗ ਪੈਂਦੀ ਹੈ। ਅਤੇ ਉਹ ਭੈਣ ਕਹਿੰਦੀ ਮੈਨੂੰ ਤਾਂ ਇਹ ਲੱਗਦਾ ਸੀ ਵੀ ਜਦੋਂ ਮਹਾਰਾਜ ਨੇ ਮੈਨੂੰ ਵਿਖਾਇਆ ਵੀ ਸ਼ਾਇਦ ਕਿਸੇ ਨੇ ਇਹਨੂੰ ਕੁਝ ਕੀਤਾ ਹੀ ਸੀ, ਖਵਾਇਆ ਹੀ ਸੀਗਾ, ਜਿਹੜਾ ਖਾਲਸਾ ਜੀ ਦੇ ਅੰਦਰੋਂ ਫਿਰ ਉਹ ਬਾਹਰ ਨਿਕਲਿਆ ਅਤੇ ਉਦੋਂ ਤੋਂ ਉਹ ਰਾਜੀ ਹੋ ਗਿਆ। ਐਵੇਂ ਮਹਾਰਾਜ ਨੇ ਕਿਰਪਾ ਕੀਤੀ, ਐਵੇਂ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ ਅਤੇ ਪੁੱਤਰ ਜਿਹੜਾ ਬਿਲਕੁਲ ਰਾਜੀ ਹੋ ਗਿਆ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ ਇੱਦਾਂ ਦੀਆਂ ਖੇਡਾਂ ਬਹੁਤ ਮਹਾਰਾਜ ਦੀ ਕਿਰਪਾ ਨਾਲ ਵਰਤਦੀਆਂ। ਇੱਕ ਹੋਰ ਪਰਿਵਾਰ ਨੇ ਦਾਸ ਨੂੰ ਸੁਣਾਈ ਹੈ, ਮਹਾਰਾਜ ਕਿਰਪਾ ਕਰਨ ਕੱਲ੍ਹ ਨੂੰ ਆਪ ਜੀ ਨੂੰ ਸਰਵਣ ਕਰਵਾਵਾਂਗੇ। ਅਤੇ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁੱਖ ਦੇਣ ਵਾਲੇ ਆ, ਸਾਰਿਆਂ ਦੇ ਦੁੱਖ ਨਾਸ਼ ਕਰਨ ਵਾਲੇ ਆ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਆਪ ਸੰਗਤਾਂ ਦੇ ਸਹਿਯੋਗ ਨਾਲ ਜੋ ਵੀ ਸੇਵਾਵਾਂ ਚੱਲ ਰਹੀਆਂ ਆਪ ਸੰਗਤਾਂ ਜਾਣਦੇ ਹੋ। ਅਤੇ ਖਾਲਸਾ ਜੀ ਬਹੁਤੀ ਸੰਗਤ ਮੈਨੂੰ ਮੈਸੇਜ ਕਰਕੇ ਕਹੂਗੀ ਕਿ ਤੁਸੀਂ ਜੇ ਕੋਈ ਸੇਵਾ ਦੀ ਲੋੜ ਹੋਈ ਤਾਂ ਦੱਸਿਓ। ਬਹੁਤ ਸਾਰੇ ਵੀਰ ਭਾਈ ਇਹ ਮੈਸੇਜ ਕਰਦੇ ਆ ਵੀ ਕੋਈ ਸੇਵਾ ਦੀ ਲੋੜ ਹੋਵੇ ਤੇ ਦੱਸਿਓ। ਅਤੇ ਮੈਂ ਉਹਨਾਂ ਨੂੰ ਨਾ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ ਕਿ ਖਾਲਸਾ ਜੀ ਮੈਂ ਕਦੇ ਵੀ ਕਿਸੇ ਨੂੰ ਆਖਿਆ ਹੀ ਨਹੀਂ ਵੀ ਆਹ ਸੇਵਾ ਚੱਲਦੀ ਹੈ ਅਤੇ ਇਹ 'ਤੇ ਤੁਸੀਂ ਸੇਵਾ ਕਰੋ। ਹਾਂ, ਸਿਰਫ ਦੱਸ ਦਿੰਦਾ ਹਾਂ ਵੀ ਆਹ ਸੇਵਾ ਅਸੀਂ ਕਰ ਰਹੇ ਹਾਂ, ਜੇ ਕਿਸੇ ਨੇ ਕੋਈ ਸੇਵਾ ਪਾਉਣੀ ਹੋਵੇ ਤੁਹਾਡੀ ਮਰਜ਼ੀ ਹੈ। ਅਤੇ ਜੇ ਕਹੋ ਕਿ ਮੈਂ ਤੁਹਾਨੂੰ ਮੈਸੇਜ ਕਰਕੇ ਦੱਸਾਂ ਵੀ ਮੈਂ ਆਹ ਕਰਨ ਲੱਗਾ ਅਤੇ ਮੈਨੂੰ ਪੈਸੇ ਦੀ ਲੋੜ ਹੈ ਅਤੇ ਭੇਜੋ, ਉਹ ਖਾਲਸਾ ਜੀ ਮੇਰੇ ਕੋਲੋਂ ਨਹੀਂ ਹੋਣਾ। ਜਿਹੜੇ ਸੇਵਾ ਕਰਨੀ ਚਾਹੁੰਦੇ ਆ ਉਹ ਖਾਲਸਾ ਜੀ ਜਾਂ ਤਾਂ ਦਾਸ ਕੋਲ ਉਹਨਾਂ ਦਾ ਨੰਬਰ ਲੈ ਲਿਆ ਕਰਨ, ਆਪ ਕਰ ਲੈਣ, ਜਾਂ ਦਾਸ ਨੂੰ ਮਿਲ ਲੈਣ, ਜਿੱਥੇ ਸੇਵਾ ਚੱਲਦੀ ਆ ਵੇਖ ਲੈਣ, ਅਤੇ ਨਹੀਂ ਤਾਂ ਖਾਲਸਾ ਜੀ ਉੱਦਾਂ ਸੇਵਾ ਪਾ ਦਿਆ ਕਰਨ। ਜੇ ਕੋਈ ਕਵੇ ਵੀ ਮੈਂ ਬੋਲ ਕੇ ਦੱਸਾਂ ਵੀ ਮੈਨੂੰ ਇੱਥੇ ਮਾਇਆ ਚਾਹੀਦੀ, ਉਹ ਖਾਲਸਾ ਜੀ ਮੇਰੇ ਕੋਲੋਂ ਨਹੀਂ ਹੋਣਾ, ਕਿਉਂਕਿ ਕੋਈ ਖੇਡ ਹੀ ਮਹਾਰਾਜ ਦੀ ਐਸੀ ਹੈ, ਮੈਨੂੰ ਸੱਚੇ ਪਾਤਸ਼ਾਹ ਤੇ ਭਰੋਸਾ ਹੈ, ਸ਼ਹੀਦਾਂ ਦੇ ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਨੌਰ ਸਿੰਘ ਸਾਹਿਬ ਤੇ ਭਰੋਸਾ ਹੈ। ਜਿਹੜਾ ਕਾਰਜ ਅਸੀਂ ਆਰੰਭਦੇ ਹਾਂ, ਮਹਾਰਾਜ ਆਪੇ ਹੀ ਉਹਦੇ ਵਿੱਚ ਬਰਕਤ ਪਾ ਦਿੰਦੇ, ਪਤਾ ਨਹੀਂ ਕੀ ਖੇਡ ਹੈ। ਮੈਂ ਆਪ ਜੀ ਨੂੰ ਇੱਕ ਖਾਲਸਾ ਜੀ ਇੱਕ ਆਪਣੇ ਨਾਲ ਹੀ ਬੀਤੀ, ਚਲੋ ਕੱਲ੍ਹ ਦੀ ਹੱਡ ਬੀਤੀ ਸੁਣਾਵਾਂਗੇ, ਅੱਜ ਇਹ ਥੋੜ੍ਹੀ ਲੰਬੀ ਹੋ ਗਈ। ਮੈਂ ਕੱਲ੍ਹ ਦੀ ਹੱਡ ਬੀਤੀ ਵਿੱਚ ਜਿਹੜੀ ਸਵੇਰੇ ਪਹਿਲਾਂ ਵਿਚਾਰ ਕਰਦੇ ਆ ਨਾ, ਉਹਦੇ ਵਿੱਚ ਤੁਹਾਨੂੰ ਇੱਕ ਖੇਡ ਸੁਣਾਵਾਂਗਾ, ਜਿਹੜਾ ਆਪਾਂ ਸ਼ਾਹਪੁਰ ਜਾਜਨ ਘਰ ਬਣਾਇਆ ਨਾ, ਉਹਦੇ ਬਾਬਤ ਹੈ। ਆਪ ਜੀ ਨੂੰ ਜ਼ਰੂਰ ਸਰਵਣ ਕਰਾਵਾਂਗਾ ਵੀ ਮਹਾਰਾਜ ਨੇ ਕਿੱਦਾਂ ਕਲਾ ਵਰਤਾਈ। ਸੋ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰੀ ਜਾ ਰਹੇ ਆ, ਆਪ ਹੀ ਮਿਹਰਾਂ ਕਰੀ ਜਾ ਰਹੇ ਆ। ਤੇ ਇਹ ਖਾਲਸਾ ਜੀ ਸੇਵਾ ਤੁਹਾਡੀ ਹੀ ਹੈ, ਤੁਸੀਂ ਹੀ ਕਰ ਰਹੇ ਹੋ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਵਾਹਿਗੁਰੂ ਤੁਹਾਡੇ ਵਿੱਚ ਹੀ ਵਸ ਰਿਹਾ, ਤੇ ਤੁਸੀਂ ਹੀ ਇਹ ਸਾਰਾ ਜਿਹੜਾ ਬੀੜਾ ਹੈ ਆਪਣੇ ਸਿਰ ਹੀ ਚੱਕਿਆ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸੇਵਾ ਕਰਨ ਦਾ ਬਲ ਉਦਮ ਬਖਸ਼ਣ, ਨਾਮ ਜਪਣ ਦਾ ਬਲ ਉਦਮ ਬਖਸ਼ਣ, ਸਿੱਖੀ ਨਿਭਾਉਣ ਦਾ, ਸਿੱਖੀ ਅਪਣਾਉਣ ਦਾ ਬਲ ਬਖਸ਼ਣ। ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਜੀ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਕਿਉਂਕਿ ਖਾਲਸਾ ਜੀ ਆਪਾਂ ਸ਼ਹੀਦਾਂ ਦੇ ਦਿਹਾੜੇ ਮਨਾ ਰਹੇ ਹਾਂ। ਧੰਨ ਬਾਬਾ ਅਜੀਤ ਸਿੰਘ ਸਾਹਿਬ, ਧੰਨ ਬਾਬਾ ਜੁਝਾਰ ਸਿੰਘ ਸਾਹਿਬ ਜੀ, ਧੰਨ ਬਾਬਾ ਜੋਰਾਵਰ ਸਿੰਘ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਆਪਾਂ ਐਸੇ ਸੂਰਮਿਆਂ ਦੇ ਖਾਲਸਾ ਜੀ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਸੋ ਇਹ ਤੋਂ ਸਿੱਖਿਆ ਲਈਏ, ਆਪਣੇ ਬੱਚਿਆਂ ਨੂੰ ਇਤਿਹਾਸ ਸੁਣਾਈਏ, ਸਿੱਖਿਆ ਲਈਏ, ਸਿੱਖ ਬਣਾਈਏ। ਕਿਉਂਕਿ ਖਾਲਸਾ ਜੀ ਵੇਖੋ, ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ, ਤਿੰਨਾਂ ਨੇ ਮਾਤਾ ਜੀ ਨੂੰ, ਮਾਤਾ ਜੀ ਦੇ ਨਾਲ ਪੋਤਰਿਆਂ ਨੂੰ ਸਿਰਫ ਦੁੱਧ ਹੀ ਛਕਾਇਆ ਸੀ। ਖਾਲਸਾ ਜੀ ਵਜ਼ੀਰ ਖਾਂ ਦੇ ਰਸੋਈਏ ਸਨ, ਪਰ ਭਾਈ ਮੋਤੀ ਰਾਮ ਜੀ ਦਾ ਜਿਹੜਾ ਇਤਿਹਾਸ ਹੈ ਉਹ ਵੀ ਖਾਲਸਾ ਜੀ ਉਹਨਾਂ ਦੇ ਪਿੱਛੋਂ ਜਿਹੜਾ ਪਿਛੋਕੜ ਹੈ, ਜਿੱਦਾਂ ਉਹਨਾਂ ਦੇ ਦਾਦੇ ਪੜਦਾਦੇ ਉਹ ਛੇਵੇਂ ਪਾਤਸ਼ਾਹ ਮਹਾਰਾਜ ਦੀ ਸੇਵਾ ਕਰਦੇ ਰਹੇ ਹਨ। ਉਹ ਵੀ ਸਿੱਖ ਹੀ ਸਨ, ਪਰ ਕਰਮਾਂ ਦੀ ਕੋਈ ਖੇਡ ਹੋਣ ਕਰਕੇ ਵਜ਼ੀਰ ਖਾਂ ਦੇ ਰਸੋਈਏ ਬਣੇ ਸਨ। ਤੇ ਖਾਲਸਾ ਜੀ ਉਹ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਸਿਰਫ ਦੁੱਧ ਪਿਆਉਣ ਦੀ ਸੇਵਾ ਕੀਤੀ ਸੀ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਸੀ। ਉਹਨਾਂ ਦਾ ਭੁਜੰਗੀ ਸੀ ਖਾਲਸਾ ਜੀ, ਤਿੰਨ ਤੋਂ ਪੰਜ ਸਾਲ ਦੱਸਦੇ, ਕੋਈ ਤਿੰਨ ਸਾਲ ਕਹਿੰਦਾ, ਕੋਈ ਪੰਜ, ਤਿੰਨ ਕੁ ਸਾਲ ਦਾ ਭੁਜੰਗੀ ਸੀ, ਉਹਨੂੰ ਵੀ ਖਾਲਸਾ ਜੀ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ। ਭਾਈ ਨਰੈਣਾ ਉਹਦਾ ਨਾਂ ਸੀ। ਸੋ ਆਪਾਂ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਜ਼ਰੂਰ ਦਈਏ, ਮਹਾਰਾਜ ਸਾਨੂੰ ਸੁੱਖ ਦੇਣਗੇ, ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣਗੇ। ਜੇ ਖਾਲਸਾ ਜੀ ਆਪਣੇ ਧਰਮ ਨਾਲੋਂ ਟੁੱਟ ਗਏ, ਆਪਣੀਆਂ ਜੜ੍ਹਾਂ ਨਾਲੋਂ ਟੁੱਟ ਗਏ, ਫਿਰ ਸਾਡਾ ਕੋਈ ਵਾਲੀ ਵਾਰਸ ਨਹੀਂ ਜੇ, ਨਾ ਤੇ ਲੋਕ ਵਿੱਚ ਨਾ ਪਰਲੋਕ ਵਿੱਚ। ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ ਤੇ ਮਹਾਰਾਜ ਦੇ ਘਰ ਨੂੰ ਜੁੜੋ, ਕਿਉਂਕਿ ਸਤਿਗੁਰਾਂ ਦੇ ਚਰਨ ਸ਼ਰਨ ਵਿੱਚ ਜੁੜਨ ਵਾਲੇ ਨੂੰ ਨਾ ਦੁੱਖ ਸਤਾਉਂਦਾ ਨਾ ਭੁੱਖ ਸਤਾਉਂਦੀ ਹੈ। ਇਹ ਮਹਾਰਾਜ ਕਲਗੀਧਰ ਸੁਆਮੀ ਜੀ ਨੇ ਬਚਨ ਲਿਖੇ ਹਨ। ਸੋ ਸਾਰਿਆਂ ਨੂੰ ਸਤਿਗੁਰੂ ਦਇਆ ਕਰਕੇ ਬਖਸ਼ ਲੈਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।